ਮੋਟਰਸਾਈਕਲ ਮੈਨੂੰ ਬਹੁਤ ਸ਼ੌਂਕ ਆ।
ਅੱਛਾ,
ਮੋਟਰਸਾਈਕਲ ਮੇਰੇ ਕੋਲ 3-4 ਮੋਟਰਸਾਈਕਲ ਨੇ, ਅਤੇ ਜਿੱਥੇ ਜਿਹੜਾ ਫਿੱਟ ਆ ਜੇ ਆਪਾਂ ਉਹ ਲੈ ਕੇ ਚਲੇ ਜਾਈਦਾ।
ਕੀ ਬਾਤ ਹੈ।
ਉਹਦੇ ਵਿੱਚ ਹੀ ਮੇਰਾ ਸਾਰਾ ਸਮਾਨ ਹੁੰਦਾ।
ਅੱਛਾ, ਹਾਂ
ਕੈਂਪਿੰਗ ਲਈ ਟੈਂਟ ਮੇਰੇ ਕੋਲੇ ਹੁੰਦੇ ਨੇ।
ਹਾਂ,
ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਹੋਟਲਾਂ 'ਚ ਘੱਟ ਰਿਹਾ ਜਾਵੇ, ਆਪਣੇ ਟੈਂਟ 'ਚ ਰਹੋ।
ਅੱਛਾ, ਕੀ ਬਾਤ।
ਲੋਕ ਕਹਿੰਦੇ ਅਸੀਂ 5 ਸਟਾਰ ਹੋਟਲ 'ਚ ਰਹਿਣਾ, ਮੈਂ ਕਹਿੰਦਾ ਹੁੰਦਾ ਮੈਂ ਮਿਲੀਅਨ ਸਟਾਰ ਦੇ ਥੱਲੇ ਸੌਂਦਾ ਆ।
ਹਾਂ ਹਾਂ ਬਿਲਕੁਲ, ਹਾਂ
ਜਦੋਂ ਜਾ ਕੇ ਨਦੀ ਦੇ ਕਿਨਾਰੇ ਟੈਂਟ ਲਾਈਦਾ ਆ ਤੇ ਰਾਤ ਨੂੰ ਸੌਂ ਕੇ ਉੱਪਰ ਤਾਰੇ ਦੇਖੀਦੇ ਆ, ਬੜੇ ਤਾਰੇ ਦਿਖਦੇ ਆ, ਹਨਾ, ਉਹ ਮਿਲੀਅਨ ਸਟਾਰ, ਤੇ ਉਦੋਂ ਉਹ ਨਜ਼ਾਰਾ ਵੱਖਰਾ, ਉਹ ਨਜ਼ਾਰਾ ਵੱਖਰਾ।
ਜੀ, ਉਹ ਨਜ਼ਾਰੇ ਹੀ ਵੱਖਰੇ ਹੁੰਦੇ ਆ। ਹਾਂ, ਸੋ ਪੰਜਾਬ ਤੋਂ ਤੁਸੀਂ ਮਤਲਬ ਫਿਰ ਬਾਈਕ ਤੇ ਜਾਂਦੇ ਹੋ ਜਾਂ ਉੱਥੇ ਜਾ ਕੇ ਤੁਸੀਂ?
ਨਹੀਂ, ਆਪਣੇ ਘਰੋਂ ਤੁਰੀਦਾ ਆ ਜੀ ਮੋਟਰਸਾਈਕਲ ਐ।
ਅੱਛਾ, ਨਾਲ ਯਾਰ ਦੋਸਤ ਜਾਂ ਫਿਰ?
ਔਰ ਜਿੱਦਣ ਜਾਣਾ ਹੋਵੇ, ਹਾਂਜੀ, ਇੱਕ ਦੋ ਜਣੇ ਅਸੀਂ ਨਾਲ ਮਿੱਤਰ ਹੁੰਦੇ ਆ ਇਕੱਠੇ।
ਹੂੰ, ਠੀਕ ਹੈ।
ਕਈ ਵਾਰ ਮੈਂ ਇਕੱਲਾ ਵੀ ਨਿਕਲ ਗਿਆ, ਇਕੱਲਾ ਵੀ ਮੈਂ ਚਲਾ ਗਿਆ।
ਅੱਛਾ, ਓਕੇ,
ਇਹਦਾ ਇੰਨਾ ਜਨੂੰਨ ਹੁੰਦਾ ਆ, ਜਦੋਂ ਜਾਣਾ ਹੁੰਦਾ ਆ ਲੇਹ ਨੂੰ ਤੇ ਇੱਕ ਰਾਤ ਪਹਿਲਾਂ ਨੀਂਦ ਨਹੀਂ ਆਉਂਦੀ, ਇੰਨੀ ਐਕਸਾਈਟਮੈਂਟ ਹੁੰਦੀ।
ਹਾਂ, ਅੱਛਾ, ਵਾਹ ਜੀ ਵਾਹ, ਕੀ ਬਾਤ ਹੈ। ਬਿਲਕੁਲ, ਨਾਲ ਨਾਲ ਇਹ ਸ਼ੌਂਕ ਜਿਹੜੇ ਚੱਲਣੇ ਚਾਹੀਦੇ ਆ।
ਬਿਲਕੁਲ
ਥੋੜੀ ਚੇਂਜਸ ਵੀ ਹੋ ਜਾਂਦੀਆਂ, ਤਬਦੀਲੀਆਂ ਵੀ ਆ ਜਾਂਦੀਆਂ, ਥੋੜਾ ਬੰਦਾ ਫਰੈਸ਼ ਹੋ ਕੇ ਵਾਪਸ ਆਉਂਦਾ, ਫਿਰ ਨਵਾਂ ਕੰਮ ਜਿਹੜਾ ਕਰਨਾ ਹੁੰਦਾ ਉਹਦੇ ਲਈ ਵੀ ਤਤਪਰਤਾ ਮਿਲਦੀ ਹੈ ਨਾ।
ਬਿਲਕੁਲ, ਉਹਦੇ ਲਈ ਬਿਲਕੁਲ।